ਪੰਜਾਬ ਦੇ ਵਿੱਚ ਆਗਾਮੀ ਚੋਣਾਂ ਦੇ ਮੱਦੇਨਜ਼ਰ ਪੁਲਿਸ ਵੱਲੋਂ Operation Kaso ਸੂਬੇ ਭਰ ਵਿੱਚ ਚਲਾਇਆ ਜਾ ਰਿਹਾ ਹੈ, ਜਿਸ ਤਹਿਤ ਪਬਲਿਕ ਥਾਵਾਂ ਤੇ ਸਰਚ ਆਪਰੇਸ਼ਨ ਚਲਾਏ ਜਾ ਰਹੇ ਨੇ। ਲੁਧਿਆਣੇ ਦੇ ਰੇਲਵੇ ਸਟੇਸ਼ਨ ਤੇ ਸੀਨੀਅਰ ਪੁਲਿਸ ਅਫਸਰਾਂ ਦੀ ਅਗਵਾਈ ਦੇ ਵਿੱਚ ਇਹ ਆਪਰੇਸ਼ਨ ਚਲਾਇਆ ਗਿਆ ਹੈ, ਜਿਸ ਦੌਰਾਨ ਸਟੇਸ਼ਨ ਤੇ ਖੜੇ ਮੋਟਰਸਾਈਕਲ ਅਤੇ ਹੋਰ ਵਾਹਨਾਂ ਦੀ ਚੈਕਿੰਗ ਕੀਤੀ ਗਈ ਹੈ।
ਹਾਂਜੀ ਸਰ, ਅੱਜ ਰੂਟੀਨ ਚੈਕਿੰਗ ਚੱਲ ਰਹੀ ਹੈ, ਸਰ, ਕਿਸ ਤਰ੍ਹਾਂ ਦੀ ਚੱਲ ਰਹੀ ਹੈ? ਇੱਧਰ ਆਓ।
ਅੱਜ ਦਾ ਜਿਹੜਾ ਕੈਸੋ ਆਪਰੇਸ਼ਨ ਆ, ਇਹ ਸਾਰੇ ਆਲ ਪੰਜਾਬ ਦੇ ਵਿੱਚ ਲਾਂਚ ਕੀਤਾ ਗਿਆ ਆ। ਇਹ ਜਿਹੜਾ ਆਪਰੇਸ਼ਨ ਖਾਸ ਕਰਕੇ ਆ ਰਹੀਆਂ ਇਲੈਕਸ਼ਨਾਂ ਤਾਂ ਜਿਹੜੇ ਲਾਅ ਐਂਡ ਆਰਡਰ ਨੂੰ ਮੁੱਖ ਰੱਖਦਿਆਂ ਹੋਇਆਂ ਸਾਰੇ ਰੇਲਵੇ ਸਟੇਸ਼ਨਾਂ ਦੀ ਚੈਕਿੰਗ ਕਰਾਈ ਜਾ ਰਹੀ ਹੈ, ਜਿਨ੍ਹਾਂ ਦੇ ਵਿੱਚ ਸ਼ੱਕੀ ਮੋਟਰਸਾਈਕਲ, ਸ਼ੱਕੀ ਵਹੀਕਲ ਤੇ ਟ੍ਰੇਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਕਿ ਬਾਹਰੋਂ ਕੋਈ ਗਲਤ ਆਦਮੀ ਜਿਹੜਾ ਇੱਥੇ ਆਣ ਕੇ ਕੋਈ ਕ੍ਰਾਈਮ ਨਾ ਕਰ ਸਕੇ।
ਸਰ, ਇਹ ਜਿਹੜੀ ਚੈਕਿੰਗ ਚੱਲ ਰਹੀ ਹੈ, ਕੋਈ ਚੀਜ਼ ਕੋਈ ਬਰਾਮਦਗੀ ਹੋਈ ਹੈ ਕਿਸੇ ਕੋਲੋਂ ਜਾਂ ਕੁਛ ਇੱਧਰ ਕੋਈ ਬੰਦਾ ਫੜਿਆ ਗਿਆ?
ਨਹੀਂ, ਅਜੇ ਨਹੀਂ, ਅਜੇ ਚੱਲ ਰਹੀ ਹੈ ਸਾਡੀ। ਅਗਰ ਜੇ ਹੋਈ ਤੇ ਜ਼ਰੂਰ ਦੱਸਿਆ ਜਾਏਗਾ ਤੁਹਾਨੂੰ।
ਤੇ ਸਰ, ਕਿੰਨੀ ਚਿਰ ਤੱਕ ਇਹ ਮਤਲਬ ਕਿ ਚੱਲਦੀ ਰਹਿਣੀ ਹੈ? ਡੇਲੀ ਡੇਲੀ ਚੈਕਿੰਗ ਹੈ ਸਰ ਇਹ ਕਾਸੋ ਜਿਹੜੀ ਚੱਲ ਰਹੀ ਹੈ?
ਨਹੀਂ, ਫਿਲਹਾਲ ਕੈਸੋ ਤੇ ਅੱਜ ਦਾ ਹੀ ਆ, ਲੇਕਿਨ ਇਲੈਕਸ਼ਨਾਂ ਨੂੰ ਮੁੱਖ ਰੱਖਦਿਆਂ, ਮੱਦੇਨਜ਼ਰ ਰੱਖਦਿਆਂ ਹੋਇਆਂ ਇਹ ਚੱਲਦਾ ਹੀ ਰਹੇਗਾ ਹੁਣ।
ਅੱਛਾ ਸਰ, ਇੱਕ ਨਾ ਉਹ ਕੀ ਕਹਿੰਦੇ ਜੇ ਸ਼੍ਰੋਮਣੀ ਅਕਾਲੀ ਦਲ ਜਿਹੜੇ ਹੈਗੇ ਅੰਮ੍ਰਿਤਸਰ ਵਾਲੇ, ਉਹਨਾਂ ਨੇ ਟ੍ਰੇਨ ਰੋਕਣੀ, ਤੇ ਇੱਥੇ ਕੋਈ ਇੱਦਾਂ ਦੀ ਗੱਲਬਾਤ ਹੋਈ ਕੋਈ?
ਨਹੀਂ, ਮੇਰੀ ਨੌਲੇਜ 'ਚ ਨਹੀਂ ਅਜੇ ਤੱਕ ਇਸ ਤਰ੍ਹਾਂ ਦੀ ਕੋਈ ਗੱਲ ਜੀ।
ਸਰ, ਕਿੰਨੀ ਫੋਰਸ ਲਗਾਈ ਗਈ ਹੈ ਹੁਣ ਇੱਥੇ ਚੈਕਿੰਗ ਲਈ?
ਇੱਥੇ ਤਕਰੀਬਨ ਕਿੰਨੇ ਕੁ ਆਪਣੇ 80-90 ਦੇ ਕਰੀਬ ਬੰਦੇ ਲਗਾਏ ਗਏ ਆ ਜੀ ਟੋਟਲ। ਨਾਲੇ ਜੀਆਰਪੀਐਫ, ਆਰਪੀਐਫ ਸਾਡੇ ਨਾਲ ਹੈ ਤੇ ਐਸਐਚਓ ਕੋਤਵਾਲੀ ਨੇ, ਏਸੀਪੀ ਮੈਮ ਨੇ ਤੇ ਮੇਰੀ ਸੁਪਰਵਿਜ਼ਨ ਲੱਗੀ ਹੈ ਤੇ ਇਹ ਚੈੱਕ ਕਰਾ ਰਹੇ ਹਾਂ।
ਠੀਕ ਹੈ sir, thank you.
Ludhiana live ਲਈ ਸੁਰਿੰਦਰ ਸੋਨੀ ਦੀ ਰਿਪੋਰਟ।